ਗਰਮ ਪਾਣੀ ਭਰ ਲਿਆ ਬਾਈ ਆਪਾਂ ਨੇ ਕੋਸਾ, ਬਾਹਲਾ ਗਰਮ ਨਹੀਂ, ਕੋਸਾ ਜਿਹਾ ਹੀ ਆ। ਤੇ ਪਾਈਏ ਕਬੂਤਰਾਂ ਨੂੰ ਫਿਰ ਦਾਣਾ ਪਾਣੀ ਪਹਿਲਾਂ। ਭਾਊ ਸੈੱਟ ਆ ਹੁਣ? ਹੈਂ? ਠੀਕ ਆ, ਠੀਕ ਆ। ਢੂਹੀ ਠੀਕ ਆ? ਉਹ ਅੰਦਰਲਾ ਬੱਲਬ ਮੱਚਦਾ ਹੀ ਹਲਿਆ, ਦੇਖ ਲਾ। ਰਾਤ ਇਹ ਕਮਰੇ ਦੀ ਲਾਈਟ ਮੱਚਦੀ ਤੀ, ਮੈਸਾਂ ਖੁੱਲ੍ਹ ਗਈਆਂ ਦੋ। ਹਾਂ, ਇੱਕ ਉਹ ਸਿਰੇ ਵਾਲੀ, ਇੱਕ ਆਹ ਖੁੱਲ੍ਹ ਗਈ ਤੀ। ਬੰਨ੍ਹੀਆਂ ਸਾਲੀਆਂ ਨੇ। ਚਲੋ ਬਈ, ਖੋਲ੍ਹਦੇ ਆਂ ਜਿੰਦਾ ਤੇ ਫਿਰ ਪਾਉਂਦੇ ਆ ਪਹਿਲਾਂ ਦਾਣਾ ਪਾਣੀ, ਬਾਅਦ ਨਾਲੇ ਦੇਖਦੇ ਵੀ ਅੰਦਰ ਸੈੱਟ ਬੈਠੇ ਤੇ ਕਿ ਨਹੀਂ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ? ਤੇ ਪਾਉਂਦੇ ਆ ਬਾਈ ਦਾਣਾ ਪਾਣੀ। ਦਾਣਾ ਪਾਣੀ ਪਾ ਕੇ ਫਿਰ ਆਪਾਂ ਦੇਖਦੇ ਆ ਅੰਦਰ ਕਿਵੇਂ ਬੈਠੇ ਆ ਕਬੂਤਰ ਨਾ ਖਾਨਿਆਂ 'ਚ ਬੈਠੇ ਆ ਜਾਂ ਨਹੀਂ। 5 ਕੁ ml ਪਾ ਲਈ ਬਾਈ ਆਪਾਂ ਨੇ ਬਰੂਟੋਨ ਤੇ ਇਹ ਪਾਉਂਦੇ ਆ ਪਾਣੀ 'ਚ। ਕਾਫੀ ਦਿਨ ਹੋ ਗਏ ਤੇ ਆਪਾਂ ਪਾਣੀ 'ਚ ਪਾਈ ਨਹੀਂ, ਹੈ ਨਾ। ਤੇ 5 ml ਪਾ ਦਿੰਦੇ ਇਹਨੂੰ, ਕਰਦੇ ਆ, ਘੋਲਦੇ ਆ ਹੁਣ ਇਹਨੂੰ। ਦਾਣਾ ਪਾਣੀ ਡਨ ਹੈ ਬਾਈ, ਪਾਣੀ ਪਾਤਾ, ਬਰੂਟੋਨ ਪਾਤੀ 5 ml। ਤੇ ਇੱਕ ਵਾਰੀ ਹੁਣ ਆਪਾਂ ਦੇਖ ਲਈਏ ਮਾੜੇ ਜਿਹੇ ਪਹਿਲਾਂ ਕਿਵੇਂ ਬੈਠੇ ਨੇ ਕਬੂਤਰ। ਓਹੋ, ਠੀਕ ਆ, ਠੀਕ ਆ, ਓਕੇ ਰਿਪੋਰਟਾਂ। ਚਲਾ ਚਲਾ, ਸਾਰੇ ਸੈੱਟ ਨੇ। ਪਹਿਲਾਂ ਕਬੂਤਰਾਂ ਦੀ ਨਿਗਾਹ ਮਾਰ ਲਈਏ, ਬਿਲਕੁਲ ਓਕੇ ਰਿਪੋਰਟਾਂ ਨੇ। ਓਏ ਤੂੰ ਚੱਲ ਅੰਦਰ। ਦੂਜਾ ਬੱਚਾ ਕਿੱਥੇ ਹੈ? ਉਹ ਬੈਠਾ ਹੈ। ਤੇ ਚਲੋ ਬਾਈ, ਕੱਢ ਲਈਏ ਬਾਹਰ ਇਹਨਾਂ ਨੂੰ। ਕੱਢਣਾ ਕਿਆ, ਇਹਨਾਂ ਤਾਂ ਭੱਜਿਆਂ ਨੇ ਆਉਣਾ ਹੈ। ਆਜੋ ਵੀ ਆਜੋ, ਆਓ, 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 ਆਓ। ਆ ਗਏ ਵੀ ਆ ਗਏ ਸਾਰੇ ਬਾਹਰ। ਖਾਣਗੇ ਇੰਨੇ ਦਾਣਾ ਪਾਣੀ। ਸਾਰੇ ਹੀ ਆ ਗਏ ਬਾਹਰ। ਆ ਇਹਦੀ ਪੂੰਛ ਪੱਟਤੀ ਜੱਸੇ ਨੇ ਕੱਲ੍ਹ। ਆਪਣੀ ਨੀਲੀਆਂ ਝਾਲਰਾਂ ਵਾਲੀ ਕਬੂਤਰੀ। ਦੇਖੋ ਤਾਂ, ਪਹਿਲਾਂ ਹੀ ਥੱਲੇ ਉਤਰ ਗਈ। ਚਲੋ ਬਾਈ, ਓਕੇ ਰਿਪੋਰਟ, ਖਾਣ ਦੋ ਦਾਣਾ ਪਾਣੀ ਇਹਨਾਂ ਨੂੰ, ਫੇਰ ਮਿਲਦੇ ਆਂ। ਹੁਣ ਆਏ ਸੀ ਬਾਈ ਆਪਾਂ ਗਰਾਊਂਡ 'ਚ ਤੇ ਟੈਂਕੀ ਖੜਾਉਣ ਚੱਲੇ ਆ ਸ਼ੈੱਡ 'ਚ। ਉਦੋਂ ਬਾਅਦ ਤੁਹਾਨੂੰ ਦਿਖਾਉਣਾ ਗਰਾਊਂਡ ਕਿੰਨਾ ਕੁ ਤਿਆਰ ਹੋ ਗਿਆ। ਘਰ ਪਹੁੰਚ ਗਏ ਬਾਈ ਆਪਾਂ। ਹਾਂ।
ਜਦ ਅਸੀਂ ਕੋਠੇ ਪਰ ਚੜ੍ਹੇ ਪਤੰਗ ਚੜਾਉਣ।
ਹਾਂ।
ਸੇਮ ਟੂ ਸੇਮ ਆਪਣੇ ਵਾਲੇ ਨਾਲ ਦਾ ਬੱਚਾ।
ਜਿਹੜਾ ਖੋਇਆ ਆਪਣਾ।
ਜਿਹੜਾ ਖੋਇਆ ਆਪਣਾ ਲਾਲ ਸਿਰ।
ਹਾਂ।
ਆ ਉੱਥੇ ਬੈਠਾ ਇਹਨਾਂ ਦੀ ਕੋਠੀ ਦੇ ਸਾਹਮਣੇ।
ਫੇਰ ਆਪਣਾ ਤਾਂ ਨਹੀਂ ਤਾ?
ਆਪਣਾ ਨਹੀਂ ਤਾ।
ਹਾਂ।
ਜਦ ਮੈਂ ਦੇਖਿਆ, ਚੱਲ ਭਈ ਮੈਂ ਤਾਂ ਖੁਸ਼ੀ ਹੋ ਗਈ, ਮੈਂ ਵੀ ਆਪਣਾ ਆ ਗਿਆ। ਮੈਂ ਥੱਲੋਂ ਡੱਬਾ ਲੈ ਕੇ ਗਿਆ।
ਹਾਂ।
ਮੈਂ ਪਰ ਬੰਤਾ ਲਿਆ ਕੇ, ਜਾਂ ਮੈਂ ਇੱਥੇ ਬੰਬ ਚਲਾ ਕੇ ਉਡਾਇਆ। ਹਾਂ। ਉਹ ਕਿਸੇ ਦਾ।
ਆਪਣੇ ਵਾਲੀ ਤਾਂ ਕਾਲੀ ਟੌਰੀ ਤੀ।
ਹਾਂ ਜੀ।
ਉਹ ਬੱਚਾ ਹੁਣ ਕਿੱਥੇ ਮਿਲਣਾ ਬਾਈ? ਹਾਂ, ਸੈੱਟ ਹੈ? ਐਨ ਓਕੇ ਹੈ। ਬਸ ਠੀਕ ਆ। ਆ ਕੱਟੀ ਦਾ ਰੰਗ ਕਾਲਾ ਕਾਹਤੇ ਆ ਸਾਲਾ? ਰੰਗ ਕਾਲਾ ਕਾਹਤੇ ਆ?
ਸਾਲਾ ਕਾਲਾ ਹੀ ਹੁੰਦਾ ਕੱਟਾ।
ਫੇਰ ਲਵਲੀ ਆਉਂਦਾ।
ਹਾਂ, ਖਾਨਾ ਕਿਹਨੇ ਕਿਹੜਾ ਦੇਖਿਆ ਹੈ? ਹਾਲੇ ਸਿੰਗਲ ਸਿੰਗਲ ਹੀ ਬਹਿੰਦੇ ਨੇ, ਹਨਾ? ਸਿੰਗਲ ਸਿੰਗਲ ਬਹਿੰਦੇ ਨੇ ਭਾਈ, ਸਿੰਗਲ ਸਿੰਗਲ। ਇਹਨਾਂ ਨੇ ਤਾਂ ਖਾਨੇ ਸਾਂਭੇ ਹੋਏ ਨੇ।
ਹਾਂ ਜੀ।
ਹੈਨਾ? ਚੱਬ ਨਾਲ ਦੀ ਕਬੂਤਰੀ, ਉਹ ਤਾਂ ਅੰਡਾ ਧਰਨੇ ਨੂੰ ਤਿਆਰ ਆ ਉੱਧਰ।
ਹਾਂ ਜੀ।
ਖੂੰਜੇ 'ਚ। ਆ ਉੱਪਰ ਬੈਠੀ ਹੈ, ਦੱਸ।
ਇਹ ਉਹਦੇ ਕੋਲ ਬਹਿ ਗਈ ਹੋਣੀ।
ਨਾ, ਆ ਨਹੀਂ ਹੈਗੀ। ਹੋਰ ਪਾਸੇ ਬੈਠੀ ਹੈ ਕਿਤੇ। ਆਹ ਬੈਠੀ ਹੈ।
ਨਹੀਂ, ਉਹ ਤਾਂ ਨਹੀਂ, ਗੁਲਾਬੀ ਝੱਲਣ ਵਾਲੀ ਹੈ।
ਹਲੀ ਕਿੱਥੇ ਗਈ?
ਕਬੂਤਰੀ ਇੱਥੇ ਗਈ।
ਬੈਠੀ ਹੋਣੀ ਇੱਥੇ ਕਿਤੇ ਸਾਈਡ ਤੇ। ਗੁਲਾਬੀ ਹੈ ਨਾ, ਦਿਖਦੀ ਨਹੀਂ ਕਿਤੇ ਗੁਲਾਬੀ।
ਆਹ ਬੈਠੀ ਹੈ। ਆਹ ਥੱਲੇ ਲਾਲ ਟੋਕਰੀ ਦੇ।
ਆਹ ਥੱਲੇ ਥੱਲੇ।
ਆਹ ਥੱਲੇ ਲਾਲ ਟੋਕਰੀ ਦੇ।
ਹਾਂ, ਉਹ ਦੇਖ ਵਿਚਾਲੇ ਫਸੀ ਹੋਈ। ਦੇਖੋ ਤਾਂ ਬਾਈ, ਠੀਕ ਹੈ ਨਾ ਸਿਸਟਮ? ਖੁੱਡੇ ਦਾ ਓਕੇ ਰਿਪੋਰਟਾਂ ਨੇ। ਕਿਆ ਟੌਫੀ ਲਿਆ ਦੇ ਦੇ, ਦੋ ਲੈ ਲਾ।
ਉਹ ਵੀ ਗੱਲ ਹੋਈ। ਲੈ ਲਈ, ਲੈ ਲਈ।
ਬਸ ਠੀਕ ਹੈ, thank you.
ਮੈਂ
ਜਿਹੜੇ ਬੱਚੇ ਦੀ ਬਾਈ ਗੱਲ ਕਰਦਾ ਤਾਂ ਜੱਸੂ ਹੈ ਨਾ, ਮੈਨੂੰ ਵੀ ਦੁਬਾਰਾ ਦੇਖਿਆ ਮੈਂ, ਲੱਗਦਾ ਆਪਣਾ ਹੀ ਤਾਂ, ਪਰ ਉਹ ਮੁੰਡਾ ਫੜ ਕੇ ਲੈ ਕੇ ਗਿਆ ਉਹਦਾ ਤਾਂ, ਕਿਉਂਕਿ ਆਪਣੇ ਵਾਲੇ ਦੀ ਤਾਂ ਕਾਲੀ ਪੂੰਛ ਤੀ ਹੈ ਨਾ, ਸੇਮ ਬੱਚਾ ਉਵੇਂ ਦਾ ਹੀ ਤਾਂ। ਇਹਦੀ ਪੱਕੀ ਉਹ ਭੂਰੀ ਪੂੰਛ ਤੀ ਪਹਿਲਾਂ ਤੋਂ ਹੀ ਹੈ ਨਾ, ਜਿਵੇਂ ਭੂਰੀ ਅਕਾਂਤਾ ਭੂਰੀ ਪੂੰਛ ਹੁੰਦੀ ਹੈ ਉੱਕਣ ਦੀ। ਤੇ ਦੇਖਿਆ ਬੱਚਾ ਹੈ ਆਪਣੇ ਵਾਲੇ ਨਾਲ ਦਾ ਤਾਂ, ਪਰ ਹੈ ਉਹਨਾਂ ਦਾ ਹੀ ਤਾਂ, ਸੇਮ ਆਪਣੇ ਵਾਲੀ ਛਤਰੀ ਵਾਲੇ ਰੰਗ ਆ ਉਹਨਾਂ ਦੇ ਵੀ। ਉਹ ਫੜ ਕੇ ਲੈ ਕੇ ਗਏ ਆਪਣੀ ਕੋਠੀ ਕੋਲੋਂ ਹੀ, ਆਪਣੇ ਦੂਜੇ ਬਾਹਰਲੇ ਘਰੋਂ। ਤੇ ਕਬੂਤਰ ਖਾ ਰਹੇ ਨੇ ਦਾਣਾ ਪਾਣੀ, ਧੁੱਪ ਵੀ ਪੂਰੀ ਚਮਕੀ ਹੋਈ ਹੈ। ਦੇਖਦੇ ਹਾਂ, ਅੱਜ ਸਾਡੀ ਸਲਾਹ ਏ ਵੀ ਕਬੂਤਰਾਂ ਨੂੰ ਉੱਪਰ ਸ਼ਿਫਟ ਕਰ ਦਈਏ, ਤੇ ਦੇਖਦੇ ਹਾਂ ਦੁਪਹਿਰ ਤੱਕ ਮੌਸਮ ਦੇਖਦੇ ਹਾਂ, ਜੇ ਤਾਂ ਹੁੰਦਾ ਸਹੀ ਫੇਰ ਤਾਂ ਉੱਪਰ ਸ਼ਿਫਟ ਕਰਾਂਗੇ, ਨਹੀਂ ਫਿਰ ਅੱਜ ਬੱਚੇ ਤਾਂ ਪੱਕੇ ਉਡਾਉਣੇ ਹੀ ਉਡਾਉਣੇ ਨੇ ਆਪਾਂ ਨੇ। ਠੀਕ ਹੈ, ਹੁਣ ਦਾਣਾ ਪਾਣੀ ਚੁਗਣ ਤੋਂ ਹਲੇ 2 ਘੰਟੇ ਤੱਕ ਦੇਖਾਂਗੇ, ਹਲੇ ਟਾਈਮ ਘੱਟ ਹੋਇਆ। ਤੇ ਕੱਲ੍ਹ ਵਾਲਾ ਬਲੌਗ ਵਿੱਚ ਐਡ ਕਰਿਆ ਹੋਇਆ, ਕਿਉਂਕਿ ਬਲੌਗ ਪਾਉਣ ਨੂੰ ਯਾਰ ਜੀ ਨਹੀਂ ਕਰਦਾ, ਕੁਝ ਬਣੇ ਨਹੀਂ ਰਿਹਾ। ਜਾਂ ਤਾਂ ਫਿਰ ਡੇਲੀ ਬਲੌਗ ਪਾਉਣੇ ਪੈਣਗੇ, ਦੂਜੇ ਕੰਮਕਾਰ ਕਿਆ ਕਰਦੇ ਆ ਕਿਆ ਨਹੀਂ, ਉਹ ਕਬੂਤਰਾਂ ਵਾਲਾ ਵਿੱਚ ਮਾੜਾ ਮੋਟਾ ਮਿਕਸ ਕਰ ਦਿਆ ਕਰਾਂਗੇ, ਦੇਖਦੇ ਆ ਚਲੋ। ਤੇ ਸ਼ੇਅਰ ਮੇਰਾ ਵੀਰ ਜ਼ਰੂਰ ਕਰ ਦਿਆ ਕਰੋ, ਬਲੌਗ ਪਾਉਣ ਦਾ ਵੀ ਤਾਂ ਹੀ ਫਾਇਦਾ ਹੈ ਨਾ। ਤੇ ਚਲੋ ਚੁਗਣ ਦੇ ਨੂੰ ਦਾਣਾ ਪਾਣੀ। ਨੂਰੀ ਦਿਖਾਉਣਾ ਤੁਹਾਨੂੰ ਪਹਿਲਾਂ ਮੈਂ। ਨੂਰੀ ਖੜੀ ਆ, ਉਹ ਬੰਨੀ ਹੋਈ ਆ ਅੱਜ। ਨੂਰੀ ਥੋੜੀ ਗੜਬੜ ਕਰਦੀ ਤੀ, ਇਹ ਭੱਜਦੀ ਜ਼ਿਆਦਾ ਤੀ। ਸਫਾਈ ਸਫੂਈ ਕਰੀ ਆ ਇਹਦੇ ਥੱਲੇ, ਉਹ ਦੇਖੋ ਰੇਤਾ ਰੂਤਾ ਜਿਹਾ ਪਾਇਆ ਆ। ਨੂਰੀ ਦੀ ਪਲੇਟ ਲੱਗੀ ਹੋਈ ਉੱਪਰ, ਉਹ ਵੀ ਸਾਫ਼ ਕਰਨੇ ਵਾਲੀ ਆ। ਤੇ ਆਪਣੀ ਗੱਡੀ, ਆਪਣੀ ਆਡੀ ਵੀ ਆ ਗਈ। ਤੇ ਸਤਵੀਰ ਗਿਆ ਅੱਜ, ਸਤਵੀਰ ਦੀ ਫਲਾਈਟ ਹੈ। ਤੇ ਚਲੋ ਕੋਈ ਨਹੀਂ, ਦੇਖਦੇ ਆ ਫਿਰ ਹਨਾ ਅੱਗੇ ਕੋਈ ਕੰਮਕਾਰ ਕੀ ਕਰਨਾ, ਫੇਰ ਕਢਾਵਾਂਗੇ ਬੱਚਿਆਂ ਦੇ ਗੇੜੇ ਜਾਂ ਦੇਖਾਂਗੇ ਉੱਪਰ ਲੈ ਕੇ ਜਾਵਾਂਗੇ ਇਹਨਾਂ ਨੂੰ। ਮੈਂ ਆ ਗਿਆ ਤਾਂ ਬਾਈ ਇੱਧਰ, ਮੇਰੇ ਹਿਸਾਬ ਨਾਲ ਆਪਣਾ ਨੀਲਾ ਬੱਚਾ ਆ ਗਿਆ, ਉਹ ਦੇਖੋ ਬਾਕੀ ਦੇਖਦਾ ਹੁਣ ਉਡਾ ਉਡੂ ਕੇ ਦੇਖਦਾ, ਸ਼ਾਇਦ ਮੇਰੇ ਹਿਸਾਬ ਨਾਲ ਨੀਲਾ ਹੀ ਆ, ਕਿਉਂਕਿ ਪਹਿਲਾਂ ਛਤਰੀ ਵੱਲ ਨੂੰ ਗਿਆ, ਫਿਰ ਆਹ ਬੈਠ ਗਿਆ ਜਿਹੜਾ ਪਤਾ ਨਹੀਂ ਤਾਂ ਲੱਗਿਆ ਆਪਾਂ ਨੂੰ। ਨਹੀਂ, ਗੋਲਾ ਇਹਦਾ, ਇਹ ਤਾਂ ਗੋਲਾ ਹੈ ਬਾਈ, ਗੋਲਾ। ਨੀਲਾ ਤਾਂ ਹੁਣ ਮੇਰੇ ਯਾਦ ਆਇਆ, ਬੈਰੀ ਲੈ ਗਈ ਤੇ ਉਹਨੂੰ ਤਾਂ। ਤੇ ਲੱਗਿਆ ਤਾਂ ਮੈਨੂੰ ਜਿਵੇਂ ਆਪਣਾ। ਆ ਗਈ ਆਪਣੀ ਔਡੀ। ਆ ਗਏ ਬਾਈ ਕਬੂਤਰਾਂ ਕੋਲ, ਧੁੱਪ ਲਵਾ ਰਹੇ ਨੇ ਕਬੂਤਰ ਸਾਰੇ ਹੀ। ਦੇਖੋ ਨਜ਼ਾਰੇ ਨਾਲ। ਤੇ ਚਾਹ ਪੀ ਹੋ ਰਹੀ ਹੈ, ਨਾਲੇ ਬੱਚੇ ਫੜਦੇ ਆ। ਛੋਟੂ ਜਿਹਾ ਲੱਗਿਆ ਹੋਇਆ ਧੁੱਪ ਲਵਾਉਣਾ ਨਾ, ਬੱਚੇ ਫੜਦੇ ਆ ਬਾਈ, ਫੇਰ ਚੱਲਦੇ ਆ ਉੱਪਰ। ਅੱਜ ਘੇਰੇ ਕਢਾ ਲਈਏ ਕਲਕਾਂ ਤੇ ਬੱਚੇ ਦੇ ਵੀ, ਠੀਕ ਆ। ਦੰਨੇ ਆ ਰਿਪੋਰਟ ਤੁਹਾਨੂੰ ਫਿਰ ਉੱਪਰ ਜਾ ਕੇ। ਹੁਣ ਪਹੁੰਚ ਗਏ ਬਾਈ ਕੋਠੇ ਤੇ। ਸਪੇਅਰ ਤਾਂ ਆਪਣਾ ਉੱਪਰਲੀ ਛਤਰੀ ਤੇ ਗਿਆ, ਡੱਬਾ ਆ ਬੈਠਾ, ਸਪੇਅਰ ਆ ਬੈਠਾ, ਤੇ ਗੁਲਾਬੀ ਟੂਸਿਆਂ ਵਾਲਾ ਆ ਛੱਡਦੇ ਆ ਆਪਾਂ ਹੁਣ। ਕਿਹੜੀਆਂ ਅੱਖਾਂ ਕਰ ਗਿਆ ਇਹ?
ਚਿੱਟੀਆਂ ਕਰੀ।
ਖੱਟੀਆਂ ਖੱਟੀਆਂ ਹੀ ਆ ਹਾਲੇ, ਚਿੱਟੀਆਂ ਵੀ ਲੱਗਦੀਆਂ, ਖੱਟੀਆਂ ਪੀਲੀਆਂ ਵੀ ਲੱਗਦੀਆਂ। ਚੱਲ ਬਈ ਮਿੱਤਰਾ, ਵੈਰੀ ਗੁੱਡ।
ਇਹਨੂੰ ਕੱਢਾਂ ਹੁਣ?
ਇਹਨੂੰ ਹਲੇ ਕੱਢਦੇ ਆ, ਮਾੜੀ ਹਵਾ ਜ਼ਿਆਦਾ ਚੱਲਦੀ ਆ, ਦੇਖੋ ਥੋੜੀ ਹਵਾ ਦਬਣ ਤੋਂ ਦੇਖਦੇ ਆ। ਪਤੰਗ ਲੱਗੇ ਆ ਬਾਈ ਚੜਾਉਣ ਜੱਸਾ ਸਿੰਘ, ਬੱਚੇ ਆ ਬੈਠੇ ਨੇ, ਉਹਨਾਂ ਨੂੰ ਉਡਾਉਂਦੇ ਆ, ਕੋਈ ਨਹੀਂ, ਹਵਾ ਨਹੀਂ ਟਿਕ ਰਹੀ ਹਲੇ। ਹਾਏ ਹਾਏ, ਅੱਖ 'ਚ ਰੇਤਾ ਪੈ ਗਿਆ ਓਏ। ਚਲੋ ਚੜਾਓ ਫਿਰ। ਡੋਰ ਸੇਮ ਹੈ ਤੁਹਾਡੇ ਕੋਲ? ਹਾਂ, ਰੰਗ ਤਾਂ ਸੇਮ ਹੈ। ਅੱਛਾ, ਮੋਟੂ ਪਤਲੂ ਲਿਆਂਦੀ ਦੀਆਂ ਆ, ਠੀਕ ਆ। ਨਹੀਂ ਦਿਖਾ ਦਿੰਦਾ ਬਈ, ਸੇਮ ਨਹੀਂ ਲੱਗਦੀ ਦੱਸੋ। ਨਾ ਨਾ, ਦੇਖਣ ਨੂੰ ਕਹਿਣਾ।
ਇੱਕ ਮੋਟੀ ਆ ਹਾਲੀ ਜੱਸੇ ਦੀ, ਆ ਪਤਲੀ ਆ।
ਆ ਠੀਕ ਆ। ਉੱਡ ਰਹੇ ਨੇ ਪਤੰਗ ਖਾਸੇ, ਇੱਧਰ ਵੀ ਉੱਡਦਾ ਤਾਂ ਇੱਕ। ਚਲੋ ਪਹਿਲਾਂ ਪਤੰਗ ਉਡਾ ਲਈਏ, ਫਿਰ ਬੱਚੇ ਉਡਾਉਣੇ ਆ। ਹਾਂ, ਉਹ ਉੜਦਾ ਓਏ, ਬੜੀ ਛੇਤੀ ਚੜੇ।
ਹਾਂ, ਵਾਲੀ ਜਲਦੀ ਆ।
ਚਲੋ ਪੇਚਾ ਲੱਗੇ ਤੇ ਹੀ ਦਿਖਾਉਣਾ ਤੁਹਾਨੂੰ। ਜੱਸੂ ਲਾ ਰਿਹਾ ਪੇਚਾ, ਜੱਸੂ ਵਾਲਾ ਹੈਗਾ ਆ ਇੱਧਰਲਾ ਜਿਹੜਾ। ਕੋਈ ਨਾ ਵੱਢਣ ਨੂੰ ਗਿਆ ਤੂੰ ਸਰ ਦੇ ਦੀ। ਜੱਸੂ ਦਾ ਆਹ ਹੈ ਇੱਧਰ ਵਾਲਾ ਉੱਪਰਲਾ, ਦੂਜਾ ਹੋਰ। ਸੈਬੀ ਗਿਆ ਮਦਦ ਕਰਨ, ਸੈਬੀ ਕਹਿੰਦਾ ਮੈਂ ਚੱਕ ਦੂੰਗਾ ਨਾ, ਲਲਕਾਰੇ ਮਾਰ ਮਾਰੇ ਵੱਢ ਦੂੰ। ਦਊ ਸਰ ਦੇ। ਜੱਸੇ ਦਾ ਗਿਆ। ਜੱਸੇ, कैसे महसूस हो रहा है?
ਜਮਾ ਵਧੀਆ ਨਹੀਂ ਹੋ ਰਿਹਾ।
ਹਾਂ, ਮਾਰੇ ਅਗਲੇ ਨੂੰ ਲੱਗਦੀ ਸਾਰੇ ਹੈ।
ਜਮਾ ਤੇਰਾ ਡਾਊ ਯਾਰ।
ਠੀਕ ਹੈ, ਚੱਲ ਹੁਣ ਜੋਬਨ ਦੀ ਵਾਰੀ ਹੈ। ਜੋਬਨ ਤੂੰ ਵਢਾ ਬਾਈ ਹੁਣ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਕਹਿੰਦਾ, ਸਾਲੇ ਵੀ ਸ਼ਰਮ ਤਾਂ ਨਹੀਂ ਆਉਂਦੀ। ਲੱਗੇ ਬਾਈ ਦੋਏ ਉੱਪਰ, ਛੇੜਦੇ ਆ ਇਹਨਾਂ ਨੂੰ, ਉੜ ਕੇ ਲਓ, ਕੱਢਣਗੇ ਗੇੜੇ ਹੁਣ।
ਆ ਗਏ, ਆ ਗਏ, ਆ ਗਏ। ਆਜੋ, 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 ਬਸ ਘੇਰੇ ਹੀ ਕੱਢਣੇ ਆ। ਹਾਲੇ ਲੰਬੇ ਲੰਘਣ ਲੱਗ ਗਏ ਹਨਾ। ਆਇਓ, ਆਓ, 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 ਆਇਓ, ਆਓ, ਆਓ। ਦੋਨੇ ਉੜ ਗਏ ਬਾਈ, ਬਣ ਗਏ ਰੇਲ, ਕਿਉਂਕਿ ਹਵਾ ਬਹੁਤ ਚੱਲਦੀ ਹੈ ਨਾ। ਉਹ ਦੇਖੋ ਕਿੱਧਰ ਨੂੰ ਜਾਂਦੇ ਨੇ। ਚਲੋ ਕੱਢਣ ਦੋ ਘੇਰੇ ਬਾਈ। ਗੁਲਾਬੀ ਟੂਸਿਆਂ ਵਾਲਾ ਆ ਗਿਆ ਬਾਈ ਤੇ ਸਪੇਅਰ ਉਹ ਫਿਰਦਾ।
ਨਹੀਂ, ਦੋ ਤਿੰਨ
ਹਵਾ 'ਚ ਵਿਚਾਰਿਆਂ ਦਾ ਬੈਲੈਂਸ ਨਹੀਂ ਬਣਦਾ ਇਹਨਾਂ ਦਾ।
ਤੰਗ ਪੈਂਦੇ ਦੋ
ਆਇਆ ਆ ਆ ਆ, ਇਹ ਆ ਗਿਆ। ਚਲੋ ਓਕੇ ਆ ਰਿਪੋਰਟ। ਘੇਰੇ ਇੰਨੇ ਕੁ ਕਢਾਉਣੇ ਤੇ ਹਵਾ ਜ਼ਿਆਦਾ ਹੈ ਬਾਈ। ਹੁਣ ਚੱਲਦੇ ਆਪਾਂ ਆਜ਼ਾਦ ਵੀਰੇ ਕੋਲ। ਪਹੁੰਚ ਗਏ ਬਾਈ ਇੱਧਰ ਤੇ ਬੱਚਿਆਂ ਨੂੰ ਜਾਲ 'ਚ ਪਾਉਣ ਲੱਗੇ ਆ। ਨਵੇਂ ਬੱਚੇ, ਨਵਾਂ ਬੱਚਾ ਇੱਕ ਤਾਂ ਆਏ ਲਾਲ ਸਿਰਾ, ਇੱਕ ਆਏ ਬੱਗਾ ਬੱਚਾ, ਉਹ ਘੁੱਗੀ ਵਾਲਾ ਬੱਚਾ।
ਨਾ, ਇੱਕ ਹੋਰ ਆ ਹਰੇ ਨੀਲੇ ਟੂਸੇ ਵਾਲਾ।
ਹਾਂ, ਨੀਲੇ ਟੂਸਿਆਂ ਵਾਲਾ ਹੈਗਾ ਹਲੇ। ਪੰਜੇ ਫੜ ਲਾ ਹਨਾ, ਬਾਕੀ ਇਹਨੂੰ ਬਾਹਰ ਦੀ ਹਵਾ ਲਵਾ ਦਿੰਨੇ ਆ।
ਹਾਂ।
ਬਿੱਲੀ, ਬਿੱਲੀ ਨੂੰ ਵਧੀਆ ਲੱਗਦੇ ਆ ਦੇਖਣੇ, ਦੇਖਦੀ ਆ। ਆ ਨੀਲੀ ਫਿਰਦੀ ਆ ਭਾਈ, ਕਰੋ ਨੀਲੀ ਦੇ ਦਰਸ਼ਨ। ਆ ਫਿਰਦੀ ਆ ਆਪਣੇ ਵਾਲੀ ਨੀਲੀ। ਵੀਰੇ, ਮਿਲੀ ਆ ਕਿਸੇ ਕਬੂਤਰ ਨਾਲ ਨੀਲੀ ਕਿ ਨਹੀਂ? ਇਹਨੂੰ ਲੈ ਕੇ ਜਾਵਾਂਗੇ ਹੁਣ ਗਰਮੀਆਂ 'ਚ। ਬਚੇ ਤਾਂ ਇੱਕ ਵਾਰੀ ਜ਼ਰੂਰ ਕਢਾਵਾਂਗੇ। ਕਬੂਤਰ ਕੱਢੇ ਆ ਬਾਈ ਮਹੀਨੇ ਮਗਰੋਂ ਬਾਹਰ ਇੱਧਰਲੇ, ਇੱਕ ਮਹੀਨੇ ਮਗਰੋਂ। ਕਿਆ ਮਾਰਦਾ? ਬਾਕੀ ਉਹ ਬੈਠੇ ਨੇ ਬੱਚੇ, ਕੋਈ ਚੱਕਰ ਨਹੀਂ ਬਾਈ। ਮੌਸਮ ਬਾਹਲਾ ਗੜਬੜ ਹੋ ਗਿਆ, ਬੱਦਲੇ ਬੱਦਲ ਤੇ ਮੈਸਾਂ ਬਾਹਰ ਨੇ। ਭਾਊ, ਮੈਸਾਂ ਕਰ ਲਾ, ਬੱਦਲ ਬਹੁਤ ਆ ਗਿਆ। ਚਲੋ ਬਾਈ, ਆਪਾਂ ਵੀ ਕਬੂਤਰ ਕਰੀਏ ਬੰਦ, ਠੀਕ ਹੈ। ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਵਲੌਗ। ਬੱਦਲ ਗੜਕਦਾ ਸੁਣੋ।